ਕਿ ਆਪਾਂ ਲੰਮੇ ਸਮੇਂ ਤੋਂ ਉਹਨਾਂ ਦੀ ਕੋਈ ਮੀਟਿੰਗ ਸੀ ਜ਼ਰੂਰੀ, ਇਸ ਲਈ ਥੋੜਾ ਟਾਈਮ।
ਫਤਿਹ। ਮੈਂ ਬੇਨਤੀ ਕਰਾਂਗਾ ਪ੍ਰਧਾਨ ਸਾਹਿਬ ਨੂੰ ਕਿ ਉਹ ਆ ਕੇ ਤੁਹਾਡੇ ਨਾਲ ਦਰਸ਼ਨ ਕਰਨ ਔਰ ਠੀਕ ਹੈ। ਸੋ ਇਸ ਕਰਕੇ ਦੇਖੋ, ਮੈਨੂੰ ਬੜਾ ਦੁੱਖ ਲੱਗਿਆ ਪਿਛਲੀ ਵਾਰ ਬਾਪੂ ਬਾਦਲ ਭਾਵੇਂ ਕੱਸੀਆਂ ਕੱਢਣੀਆਂ, ਭਾਵੇਂ ਖਾਲੇ ਦੇਣੇ ਆ, ਭਾਵੇਂ ਅੰਡਰਗਰਾਉਂਡ ਪਾਈਪਾਂ, ਭਾਵੇਂ ਗਲੀਆਂ ਨਾਲੀਆਂ, ਜੋ ਜੋ ਕਹੀ ਗਏ ਉਹਨਾਂ ਨੇ ਬਣਾਈ ਗਏ। ਮੇਰੇ ਗਰੀਬ ਪਰਿਵਾਰਾਂ ਨੂੰ ਮਕਾਨ ਤੋਂ ਲੈ ਕੇ ਰਿਪੇਅਰ ਵਾਸਤੇ ਪੈਸਾ ਲੈ ਕੇ ਚਾਰ ਰੁਪਏ ਕਿਲੋ ਆਟਾ, ਵੀਹ ਰੁਪਏ ਕਿਲੋ ਦਾਲ ਹਰ ਮਹੀਨੇ ਆਉਂਦੀ ਸੀ, ਸ਼ਗਨ ਆਉਂਦੇ ਸੀ, ਪੈਨਸ਼ਨਾਂ ਆਉਂਦੀਆਂ ਸੀ। ਆਪਾਂ ਹੀ ਆਪਣਾ ਨੁਕਸਾਨ ਕਰ ਲਿਆ। ਪਹਿਲੇ ਕਾਂਗਰਸ ਵਾਲੀ ਸਰਕਾਰ ਲਿਆਂਦੀ ਤੇ ਉਹਦੇ ਬਾਅਦ ਹੁਣ ਝਾੜੂ ਵਾਲੇ ਆ ਗਏ। ਝਾੜੂ ਵਾਲੇ ਨੇ ਤਾਂ ਜਮਾਂ ਹੀ ਬਰਬਾਦ ਕਰਤਾ ਸੂਬਾ। ਦੇਖੋ, ਸਾਰਾ ਕੁਝ ਹੀ ਬੰਦ ਹੈ ਹੁਣ। ਬੀਬੀਓ, ਉਹ ਹਰ ਮਹੀਨੇ ਆਟਾ ਦਾਲ ਆਉਂਦਾ ਸੀ ਬਾਦਲ ਸਾਹਿਬ ਦਾ, ਆਉਂਦਾ ਤਾਂ ਨਹੀਂ ਹੁਣ? ਹੈ ਬੰਦ ਹੈ। ਪਹਿਲੀ ਸ਼ਗਨ ਉਹ ਬੰਦ ਹੈ, ਆ ਐਸਸੀ ਸਕਾਲਰਸ਼ਿਪ ਬੰਦ ਹੈ ਸਾਰੀ। ਤੇ ਫਿਰ ਕੀ ਕਰਨਾ ਚਾਹੀਦਾ ਇਹਨਾਂ ਨੂੰ? ਐ ਕੀ ਪੱਕੀ ਸਪਰੇਅ ਕਰ ਦਿਓ। ਤੁਹਾਡੇ ਪਿੰਡ ਦੀ ਵੋਟ ਕਿੰਨੀ ਹੈ? ਇੱਕੀ ਸੌ। ਪੋਲ ਕਿੰਨੀ ਹੁੰਦੀ ਹੈ? ਘਰ ਇੱਕ ਤਾਂ ਸਾਰੀ ਆਪਣੀ ਨਾ ਆਪਣੀ ਵੋਟ ਨਾ ਕਰੇ ਰਹੇ ਕੋਈ, ਇੱਕ ਇੱਕ ਵੋਟ ਆਪਾਂ ਪਾਉਣੀ ਹੈ। ਪੂਰੀ ਜ਼ਿੰਦਗੀ ਬੜੀ ਤੁਹਾਡੀ ਸੇਵਾ ਕੀਤੀ। ਮੈਨੂੰ ਯਾਦ ਹੈ ਪਿੰਡ ਦਾ ਬਹੁਤ ਬੁਰਾ ਹਾਲ ਹੁੰਦਾ ਸੀ, ਬਾਪੂ ਬਾਦਲ ਮੁੱਖ ਮੰਤਰੀ ਬਣੇ, ਜੋ ਚੀਜ਼ਾਂ ਚਾਹੁੰਦੇ ਸੀ ਉਹ ਬਣਾ ਕੇ ਦਿੱਤੀ, ਹਰ ਵਰਗ ਨੂੰ ਸਹੂਲਤ ਦਿੱਤੀ, ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਸਾਰੀਆਂ ਚੀਜ਼ਾਂ ਦਿੱਤੀਆਂ, ਉਵੇਂ ਕਿਸਾਨ ਨੂੰ। ਪਰ ਜਦੋਂ ਸਰਕਾਰ ਚਲੀ ਗਈ, ਕਾਂਗਰਸ ਦੀ ਆਈ ਤੇ ਹੁਣ ਝਾੜੂ ਵਾਲੇ, ਸਾਰਾ ਕੁਝ ਹੀ ਬੰਦ ਹੋ ਗਿਆ। ਹੁਣ ਪਹਿਲੇ ਜਿਹੜਾ ਹਰ ਮਹੀਨੇ ਚਾਰ ਰੁਪਏ ਕਿਲੋ ਆਟਾ, ਵੀਹ ਕਿਲੋ ਦਾਲ ਆਉਂਦੀ ਸੀ, ਉਹ ਸਾਰੀ ਬੰਦ ਹੈ। ਅਸੀਂ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਉਹ ਵੀ ਬੰਦ ਕਰਤਾ, ਸੇਵਾ ਕੇਂਦਰ ਵੀ ਬੰਦ ਕਰਤੇ। ਹਜ਼ਾਰ ਰੁਪਇਆ ਝੂਠ ਬੋਲਿਆ ਸੀ, ਆਇਆ ਤਾਂ ਨਹੀਂ। ਆਹ ਤਾਂ ਆਹ ਫਰਕ ਹੈ ਆਪਣੇ ਆਪ ਤੇ ਦੂਜਿਆਂ ਦਾ। ਇਸ ਕਰਕੇ ਦੇਖੋ, ਪਿਛਲੀ ਵਾਰ ਮੈਨੂੰ ਦੁੱਖ ਲੱਗਿਆ, ਬਾਪੂ ਬਾਦਲ ਨੂੰ ਹਾਰਨਾ ਨਹੀਂ ਚਾਹੀਦਾ ਸੀ। ਤੁਹਾਡੇ ਨਾਲ ਮੈਥੋਂ ਵੀ ਵੱਧ ਪਿਆਰ ਜੇ ਕਿਸੇ ਨੇ ਕੀਤਾ ਤਾਂ ਬਜ਼ੁਰਗਾਂ ਨੇ ਕੀਤਾ ਤੁਹਾਡੇ ਨਾਲ। ਤੇ ਮੈਂ ਬੇਨਤੀ ਕਰਦਾ, ਦੇਖੋ, ਹੁਣ ਆਹ ਇਲੈਕਸ਼ਨ ਤੁਹਾਡਾ ਹੈ, ਸਾਡੇ ਵਾਸਤੇ ਆ ਹਲਕਾ ਆਪਣਾ ਪਰਿਵਾਰ ਹੈ। ਅਸੀਂ ਜਿੰਨੇ ਦੇਰ ਜਿਉਂਦੇ ਆ ਤੁਹਾਡੇ ਵਾਸਤੇ ਜਿਉਂਦੇ ਆ। ਤੁਹਾਨੂੰ ਅੱਜ ਤੱਕ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ। ਤੁਹਾਨੂੰ ਵੀ ਹੌਸਲਾ ਹੈ ਕਿ ਤੁਹਾਨੂੰ ਪਤਾ ਹੈ ਸਾਨੂੰ ਕੋਈ ਸਮੱਸਿਆ ਹੋਵੇ ਤਾਂ ਅਸੀਂ ਬੈਠੇ ਹਾਂ। ਇਸ ਕਰਕੇ ਲੜਾਈ ਸਮੁੱਚੇ ਲੰਬੀ ਹਲਕੇ ਦੀ ਲੜਾਈ ਹੈ, ਤੁਹਾਡੀ ਲੜਾਈ ਹੈ। ਤੇ ਸੱਚੀ ਸ਼ਰਧਾਂਜਲੀ ਆਹੀ ਹੋਊਗੀ ਬਾਪੂ ਬਾਦਲ ਨੂੰ ਜੇ ਇੱਥੋਂ ਘੱਟ ਤੋਂ ਘੱਟ ਚਾਲੀ ਹਜ਼ਾਰ ਵੋਟਾਂ ਦੇ ਲੰਬੀ ਹਲਕੇ ਤੋਂ ਜਿੱਤੇ। ਨਾਲੇ ਤੁਹਾਡਾ ਜਮਾ ਗਵਾਂਢ ਦਾ ਪਿੰਡ ਹੈ, ਤੁਹਾਡੇ ਨਾਲ ਤਾਂ ਬਹੁਤ ਜ਼ਿਆਦਾ, ਮਤਲਬ ਇੱਥੇ ਤਾਂ ਸਾਰਾ ਕੁਝ ਹੀ ਬਣਾਤਾ ਸੀ ਬਾਦਲ ਸਾਹਿਬ ਨੇ, ਕੋਈ ਚੀਜ਼ ਪਰ ਸਾਰਾ ਆ ਦੇਖੋ ਕਿੰਨੇ ਸਾਰੇ, ਤੁਸੀਂ ਦੇਖੋ ਨਾਲ ਦੇ ਹਲਕਿਆਂ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਤੋ ਇਸ ਕਰਕੇ ਤੁਹਾਡੀ ਪਿੰਡ ਦੀ ਵੋਟ ਕਿੰਨੀ ਸੋ ਕਿੰਨੀ ਤੇ ਸੱਤ ਅੱਠ ਸੌ ਲਾਦਨੇ ਪੂਰੀ ਨੇੜੇ ਦੇ ਤੇ ਫਿਰ ਐ ਐਕਟੀ ਕੋਈ ਚੰਗੀ ਫਸਲ ਚੰਗੀ ਬੀਜ ਬੀਜੀ ਫਸਲ ਹੈ ਨਾ, ਐਕਟੀ ਝਾੜ ਹੋਊਗਾ ਚੰਗਾ। ਹਾਂਜੀ, ਕਿੰਨਾ? ਸਾਢੇ ਚਾਰ ਸੌ, ਪੰਜ ਸੌ ਹੀ ਲਾ ਦੇਵਾਂਗੇ, ਸਾਢੇ ਸਾਢੇ ਕਰੀ ਤਾਂ ਨਹੀਂ। ਤੁਹਾਡੇ ਤੇ ਸਾਨੂੰ ਮਾਣ ਹੈ, ਤੁਹਾਡੇ ਤੇ ਸਾਨੂੰ ਮਾਣ ਹੈ। ਬਸ ਹੁਣ ਲੱਗ ਜਿਓ ਜੀ, ਆ ਦੋ ਮਹੀਨੇ ਦੋ ਦਿਨ ਤਿੰਨ ਦਿਨ ਰਹਿ ਗਏ ਆ। ਤੁਸੀਂ ਦੇਖੋ ਮੈਂ ਪੂਰਾ ਪੰਜਾਬ ਦਾ ਘੇਰਾ ਮਾਰ ਕੇ ਆ, ਤਿੰਨ ਮਹੀਨੇ ਹੋ ਗਏ। ਤੇ ਮੈਂ ਤੁਹਾਨੂੰ ਅੱਜ ਦੱਸਾਂ, ਤੁਹਾਡੀ ਅੱਗੀ ਸਰਕਾਰ ਪੱਕੀ ਹੈ। ਐਤਕੀ ਵੀ ਦੇਖੋ ਦਸ ਤੋਂ ਵੱਧ ਸੀਟਾਂ ਅਕਾਲੀ ਦਲ ਜਿੱਤੂ, ਇਕੱਲੇ ਜਿੱਤੂਗਾ। ਬਹੁਤ ਬਹੁਤ ਧੰਨਵਾਦ ਜੀ।
malout ਵਾਸੀਆਂ ਲਈ ਖੁਸ਼ਖਬਰੀ! ਹੁਣ malout ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ malout ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। malout ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।